ਜੀ।
ਅੱਜ ਦੇਸ਼ ਦੀ ਜਮਹੂਰੀਅਤ ਨੂੰ ਖਤਰਾ ਹੈ, ਦੇਸ਼ ਦੀ ਏਕਤਾ ਅਖੰਡਤਾ ਨੂੰ ਖਤਰਾ ਹੈ, ਸੰਵਿਧਾਨ ਨੂੰ ਵੀ ਖਤਰਾ ਹੈ।
ਹੂੰ।
ਜਿਸ ਤਰਜ਼ ਤੇ ਸੈਂਟਰ ਦੀ ਸਰਕਾਰ ਚੱਲ ਰਹੀ ਹੈ, ਹਰ ਵਰਗ ਸੜਕਾਂ ਤੇ ਉਤਰਿਆ ਕਿ ਅਸੀਂ ਸੰਵਿਧਾਨ ਨੂੰ ਬਚਾਉਣਾ, ਸੰਵਿਧਾਨ ਦੇ ਰਾਖੇ ਅਸੀਂ, ਕਿਉਂਕਿ ਦੇਸ਼ ਦੀ ਆਜ਼ਾਦੀ ਲਈ ਵੀ ਵੱਡੀ ਪੱਧਰ ਦੇ ਉੱਪਰ ਕਿਸਾਨ ਮਜ਼ਦੂਰ ਲੜੇ ਸੀ, ਸ਼ਹੀਦੀਆਂ ਵੀ ਉਹਨਾਂ ਨੇ ਦਿੱਤੀਆਂ।
ਜੀ। ਜੀ। ਹੂੰ।
ਕਿਸਾਨਾਂ ਦੇ ਖਿਲਾਫ ਬੜਾ ਵੱਡੀ ਬੇਇਨਸਾਫੀ ਧੱਕਾ ਹੋਇਆ ਸੀ, ਕਿਸਾਨ ਮਾਰੇ ਗਏ ਸੀ, ਇੱਕ ਪੱਤਰਕਾਰ ਮਾਰਿਆ ਗਿਆ ਸੀ, ਉਹਦੇ ਵਿੱਚ ਕੋਈ ਇਨਸਾਫ ਨਹੀਂ ਦਿੱਤਾ ਹੁਣ ਤੱਕ, ਉਲਟਾ ਕਿਸਾਨਾਂ ਦੇ ਮੁਕੱਦਮੇ ਚਲਾ ਰਹੇ ਹੈ।
ਜੀ। ਜੀ। ਹੂੰ। ਸਤਿ ਸ਼੍ਰੀ ਅਕਾਲ ਜੀ, Firdaus punjabi ਦੇਖ ਰਹੇ ਹੋ ਤੁਸੀਂ। ਸਾਡੇ ਨਾਲ ਨੇ ਪ੍ਰੇਮ ਸਿੰਘ ਭੰਗੂ, ਜਿਹੜੇ ਕਿ ਐਸਕੇਐਮ ਦੇ ਉੱਘੇ ਲੀਡਰ ਨੇ। ਅੱਜ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਭੰਗੂ ਸਾਹਿਬ, ਅੱਜ ਰਾਜਪੁਰਾ ਦੇ ਵਿੱਚ ਇੱਕ ਪਲਾਨ ਸੀਗਾ, ਟਰੈਕਟਰ ਮਾਰਚ ਹੋਇਆਗਾ। ਸੋ ਇਹ ਸਾਰਾ ਪਲਾਨ ਪਲਾਨ ਕਿਸ ਤਰਜ਼ ਤੇ ਉਲੀਕਿਆ ਗਿਆ ਸੀ?
ਦੇਖੋ, ਅੱਜ ਛੱਬੀ ਜਨਵਰੀ ਸੰਵਿਧਾਨ ਦਿਵਸ ਹੈ।
ਜੀ।
ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਦੇਸ਼ ਦਾ ਸੰਵਿਧਾਨ ਬਣਿਆ ਸੀ, ਜਿਹਦੇ ਲਈ ਤਿੰਨ ਸਾਲ ਪਹਿਲਾਂ ਬਹਿਸਾਂ ਹੋਈਆਂ ਸੀ।
ਹੂੰ। ਹੂੰ।
ਅੱਜ ਜਿੱਥੇ ਸਰਮਾਏਦਾਰ ਜਮਾਤਾਂ ਜਿਹਨੇ ਸੰਵਿਧਾਨ ਬਣਾਇਆ ਉਹ ਮਨਾ ਰਹੀਆਂ ਛੱਬੀ ਜਨਵਰੀ, ਉੱਥੇ ਉਹਦੇ ਮੁਕਾਬਲੇ ਦੇਸ਼ ਦੇ ਕਿਸਾਨ ਸਾਰੇ ਦੇਸ਼ ਦੇ ਅੰਦਰ ਪੰਜ ਸੌ ਥਾਵਾਂ ਦੇ ਲਗਭਗ ਟਰੈਕਟਰ ਮਾਰਚ ਕਰਕੇ ਉਹ ਵੀ ਸੰਵਿਧਾਨ ਦਿਵਸ ਪ੍ਰਤੀ ਇੱਕ ਪ੍ਰਤੀਗਿਆ ਲੈ ਰਹੇ ਨੇ।
ਬਿਲਕੁਲ। ਹੂੰ। ਜੀ। ਜੀ।
ਉਹ ਪ੍ਰਤੀਗਿਆ ਇਹ ਹੈ ਕਿ ਸਰਮਾਏਦਾਰ ਜਮਾਤਾਂ ਵੱਲੋਂ ਜਿਨ੍ਹਾਂ ਨੇ ਸੰਵਿਧਾਨ ਨੂੰ ਬਣਾਇਆ, ਅੱਜ ਸੰਵਿਧਾਨ ਨੂੰ ਬੜਾ ਭਾਰੀ ਖਤਰਾ ਹੈ।
ਹੂੰ। ਜੀ।
ਅੱਜ ਦੇਸ਼ ਦੀ ਜਮਹੂਰੀਅਤ ਨੂੰ ਖਤਰਾ ਹੈ, ਦੇਸ਼ ਦੀ ਏਕਤਾ ਅਖੰਡਤਾ ਨੂੰ ਖਤਰਾ ਹੈ, ਸੰਵਿਧਾਨ ਨੂੰ ਵੀ ਖਤਰਾ ਹੈ।
ਹੂੰ।
ਜਿਸ ਤਰਜ਼ ਤੇ ਸੈਂਟਰ ਦੀ ਸਰਕਾਰ ਚੱਲ ਰਹੀ ਹੈ, ਉਸ ਨੇ ਫੈਡਰਲ ਢਾਂਚੇ ਨੂੰ ਵੀ ਖਤਮ ਕਰਨਾ ਹੈ, ਉਸ ਨੇ ਸੰਵਿਧਾਨ ਨੂੰ ਵੀ ਖਤਮ ਕਰਨਾ ਹੈ, ਦੇਸ਼ ਨੂੰ ਹਿੰਦੂ ਰਾਸ਼ਟਰ ਡਿਕਲੇਅਰ ਕਰਨ ਵੱਲ ਵਧ ਰਹੀ ਹੈ, ਜਿਹੜਾ ਕਿ ਸੰਵਿਧਾਨ ਦੀ ਸਪਿਰਿਟ ਦੇ ਉਲਟ ਹੈ।
ਜੀ। ਹੂੰ। ਜੀ। ਹੂੰ।
ਇਸ ਲਈ ਸਾਰੇ ਦੇਸ਼ ਦਾ ਕਿਸਾਨ, ਮਜ਼ਦੂਰ, ਹਰ ਵਰਗ ਸੜਕਾਂ ਤੇ ਉਤਰਿਆ ਕਿ ਅਸੀਂ ਸੰਵਿਧਾਨ ਨੂੰ ਬਚਾਉਣਾ, ਸੰਵਿਧਾਨ ਦੇ ਰਾਖੇ ਅਸੀਂ, ਕਿਉਂਕਿ ਦੇਸ਼ ਦੀ ਆਜ਼ਾਦੀ ਲਈ ਵੀ ਵੱਡੀ ਪੱਧਰ ਦੇ ਉੱਪਰ ਕਿਸਾਨ ਮਜ਼ਦੂਰ ਲੜੇ ਸੀ, ਸ਼ਹੀਦੀਆਂ ਵੀ ਉਹਨਾਂ ਨੇ ਦਿੱਤੀਆਂ ਸੀ।
ਜੀ। ਜੀ। ਹੂੰ। ਬਿਲਕੁਲ।
ਇਸ ਨੂੰ ਡਿਊਟੀ ਬਣਦੀ ਹੈ। ਨੰਬਰ ਦੋ, ਜਦੋਂ ਅਸੀਂ ਦਿੱਲੀ ਸੰਘਰਸ਼ ਕੀਤਾ ਤੇਰਾਂ ਮਹੀਨੇ, ਤਾਂ ਤਿੰਨ ਖੇਤੀ ਕਾਨੂੰਨ ਤਾਂ ਰੱਦ ਹੋ ਗਏ ਸੀ।
ਹੂੰ। ਜੀ। ਬਿਲਕੁਲ। ਹੂੰ।
Modi ਨੇ ਉਹ ਰੱਦ ਕੀਤੇ, Modi ਨੇ ਮਾਫੀ ਮੰਗੀ, ਕਿਸਾਨਾਂ ਅੱਗੇ ਝੁਕਿਆ ਵੀ, ਪਰ ਕੁਝ ਮੰਗਾਂ ਪ੍ਰਤੀ ਉਸਨੇ ਲਿਖਤੀ ਵਾਅਦੇ ਸਾਡੇ ਨਾਲ ਕੀਤੇ ਸੀ।
ਜੀ।
ਇੱਕ ਤਾਂ ਇਹ ਸੀ ਵੀ ਕਿਸਾਨਾਂ ਨੂੰ ਐਮ ਐਸ ਪੀ, ਹਰ ਜਿਣਸ ਦੀ ਐਮ ਐਸ ਪੀ ਹੋਵੇ ਡਾਕਟਰ ਸਵਾਮੀਨਾਥਨ ਦੀਆਂ ਸਿਫਾਰਸ਼ਾਂ ਅਨੁਸਾਰ, ਅਤੇ ਖਰੀਦ ਦੀ ਖਰੀਦ ਦੀ ਗਰੰਟੀ ਹੋਵੇ।
ਬਿਲਕੁਲ। ਹੂੰ। ਹੂੰ।
ਉਹਦੇ ਲਈ ਇੱਕ ਐਮ ਐਸ ਪੀ ਕਮੇਟੀ ਬਣਾਉਣ ਲਈ ਵੀ ਉਹਨਾਂ ਨੇ ਵਾਅਦਾ ਕੀਤਾ ਸੀ।
ਜੀ।
ਉਹ ਕਮੇਟੀ ਤਾਂ ਬਾਅਦ ਚ ਬਣਾਈ, ਪਰ ਕਿਸਾਨਾਂ ਦਾ ਕੋਈ ਨੁਮਾਇੰਦਾ ਉਹਦੇ ਵਿੱਚ ਸ਼ਾਮਲ ਨਹੀਂ ਕੀਤਾ।
ਹੂੰ।
ਨਾ ਐਮ ਐਮ ਐਸ ਪੀ ਦਾ ਲੀਗਲ ਸਟੇਟਸ ਕਿ ਹਰ ਖਰੀਦ ਦੀ, ਹਰ ਜਿਣਸ ਦੀ ਖਰੀਦ ਯਕੀਨੀ ਹੋਵੇ, ਉਹ ਹੁਣ ਤੱਕ ਨਹੀਂ ਕੀਤਾ ਹੈ।
ਹੂੰ। ਜੀ।
ਉਹ ਲਿਖਤੀ ਵਾਅਦੇ ਤੋਂ ਭੱਜੇ।
ਹੂੰ।
ਨੰਬਰ ਦੋ, ਜਿੰਨੇ ਕਿਸਾਨਾਂ ਦੇ ਖਿਲਾਫ ਮੁਕੱਦਮੇ ਬਣੇ ਸੀ ਡਿਊਰਿੰਗ ਐਜੀਟੇਸ਼ਨ, ਦਿੱਲੀ ਬਣੇ, ਹਰਿਆਣਾ ਬਣੇ, ਪੰਜਾਬ ਬਣੇ, ਉਹ ਸਾਰਾ ਲਿਖਤੀ ਹੈ, ਸਾਰੇ ਮੁਕੱਦਮੇ ਵਾਪਸ ਲਵਾਂਗੇ।
ਹੂੰ। ਜੀ।
ਉਹ ਕੋਈ ਮੁਕੱਦਮਾ ਵਾਪਸ ਨਹੀਂ ਲਿਆ।
ਹੂੰ।
ਨੰਬਰ ਤਿੰਨ ਬਿਜਲੀ ਸੋਧ ਬਿੱਲ ਹੈ, ਅਸੀਂ ਲੜੇ ਸੀ ਵੀ ਇਹ ਪੰਜਾਬ ਤੇ ਲਾਗੂ ਨਹੀਂ ਹੋਣਾ, ਇਹ ਕਿਸਾਨਾਂ ਦੇ ਲਾਗੂ ਨਾ ਹੋਵੇ।
ਜੀ। ਬਿਲਕੁਲ।
ਉਹ ਕਿਸਾਨਾਂ ਦੇ ਲਾਗੂ ਕਰ ਰਹੇ ਆ, ਜਿਹੜੇ ਚੀਪ ਵਾਲੇ ਮੀਟਰ ਲਾਏ ਜਾ ਰਹੇ ਨੇ।
ਹੂੰ ਜੀ।
ਇਸ ਤੋਂ ਅੱਗੇ ਲਖੀਮਪੁਰ ਖੀਰੀ ਐਜੀਟੇਸ਼ਨ ਚੱਲਦੀ, ਕਿਸਾਨਾਂ ਦੇ ਖਿਲਾਫ ਬੜਾ ਵੱਡੀ ਬੇਇਨਸਾਫੀ ਧੱਕਾ ਹੋਇਆ ਸੀ, ਕਿਸਾਨ ਮਾਰੇ ਗਏ ਸੀ, ਇੱਕ ਪੱਤਰਕਾਰ ਮਾਰਿਆ ਗਿਆ ਸੀ, ਉਹਦੇ ਵਿੱਚ ਕੋਈ ਇਨਸਾਫ ਨਹੀਂ ਦਿੱਤਾ ਹੁਣ ਤੱਕ।
ਹੂੰ ਜੀ। ਜੀ। ਹੂੰ
ਉਲਟਾ ਕਿਸਾਨਾਂ ਦੇ ਮੁਕੱਦਮੇ ਚਲਾ ਰਹੇ ਆ, ਉਹ ਕਤਲ ਕੇਸਾਂ ਦਾ ਮੁਕਾਬਲਾ ਕਰ ਰਹੇ, ਸਾਹਮਣਾ ਕਰ ਰਹੇ ਆ ਉੱਥੇ।
ਜੀ।
ਇਹ ਵੀ ਸਾਡੇ ਨਾਲ ਵਾਅਦਾ ਕੀਤਾ ਸੀ।
ਹੂੰ
ਇਸ ਲਈ ਇਹਨਾਂ ਵਾਅਦਿਆਂ ਤੋਂ ਸਰਕਾਰ ਭੱਜ ਚੁੱਕੀ।
ਬਿਲਕੁਲ।
ਉਹਨਾਂ ਨੂੰ ਯਾਦ ਦਿਵਾਉਣ ਲਈ ਅੱਜ ਸਾਰੇ ਦੇਸ਼ ਦਾ ਕਿਸਾਨ ਟਰੈਕਟਰ ਲੈ ਕੇ ਸੜਕਾਂ ਦੇ ਉੱਤਰਿਆ ਕਿ ਤੁਸੀਂ ਇੱਕ ਜ਼ਿੰਮੇਵਾਰ ਸਰਕਾਰ ਹੋ, ਕੇਂਦਰ ਸਰਕਾਰ, ਲਿਖਤੀ ਵਾਅਦੇ ਕਰਕੇ ਜੇ ਭੱਜ ਜਾਓ ਤਾਂ ਕਿਹਨੂੰ ਫੜਾਂਗੇ ਹੋਰ?
ਜੀ। ਹੂੰ
ਅੱਗੇ ਆਪਾਂ ਪੰਜਾਬ ਦੇ ਵਿੱਚ ਬੈਠੇ ਹਾਂ, ਦੇਖੋ ਬਹੁਤੀ ਲੰਬੀ ਗੱਲ ਨਹੀਂ ਕਰਨੀ।
ਹੂੰ
ਪੰਜਾਬ ਇੱਕ ਖੇਤੀਬਾੜੀ ਪ੍ਰਧਾਨ ਸੂਬਾ ਹੈ ਤੇ ਪੰਜਾਬ ਦੇ ਅੰਦਰ ਪਾਣੀ ਦਾ ਬੜਾ ਸੰਕਟ ਹੈ।
ਬਿਲਕੁਲ। ਜੀ।
ਪਾਰਲੀਮੈਂਟ 'ਚ ਰਿਪੋਰਟ ਆਈ ਹੈ ਪਿਛਲੇ ਦਿਨੀ ਕਿ ਪੰਜਾਬ ਦਾ ਜ਼ਮੀਨ ਹੇਠਲਾ ਪਾਣੀ ਢਾਈ ਤਿੰਨ ਸੌ ਫੁੱਟ ਵਾਲਾ ਬਹੁਤ ਥੱਲੇ ਚਲਾ ਗਿਆ ਔਰ ਤੀਸਰੀ ਤਹਿ ਹੈ ਪਾਣੀ ਦੀ, ਉਹ ਅਗਲੇ ਦਸ ਸਾਲਾਂ 'ਚ ਖਤਮ ਹੋਣ ਵਾਲੀ ਹੈ।
ਹੂੰ ਜੀ। ਹੂੰ ਜੀ।
ਨਾਲ ਇਹ ਵੀ ਉਹਨਾਂ ਨੇ ਕਿਹਾ ਕਿ ਉਹ ਪਾਣੀ ਨਾ ਖੇਤੀਬਾੜੀ ਲਈ ਲਾਹੇਵੰਦ ਹੈ ਤੇ ਨਾ ਪੀਣ ਯੋਗ ਹੈ ਉਹ।
ਹੂੰ ਜੀ।
ਇਸ ਲਈ ਪੰਜਾਬ ਕੋਲ ਪਾਣੀ ਕਿਹੜਾ ਹੈ? ਸਾਡੇ ਕੋਲ ਦਰਿਆਈ ਪਾਣੀ ਹੈ।
ਹੂੰ ਹੂੰ
ਪੰਜ ਦਰਿਆਵਾਂ ਦੀ ਧਰਤੀ ਪੰਜਾਬ ਹੈ, ਪਰ ਦਰਿਆਈ ਪਾਣੀ ਥੋੜ੍ਹੀ ਜਾਣਕਾਰੀ ਲਈ ਕੇਵਲ ਸਤਾਈ ਪਰਸੈਂਟ ਹੀ ਪੰਜਾਬ ਦੀ ਧਰਤੀ ਨੂੰ ਮਿਲਦਾ ਹੈ, ਸੱਤਰ ਪਰਸੈਂਟ ਪਾਣੀ ਪੰਜਾਬ ਤੋਂ ਬਾਹਰ ਜਾਂਦਾ, ਜਿਹੜੇ ਕਿ ਗੈਰ ਰਿਪੇਰੀਅਨ ਸੂਬੇ ਨੇ।
ਹੂੰ ਹੂੰ ਜੀ। ਹੂੰ
ਇਸ ਲਈ ਪੰਜਾਬ ਦੀ ਅੱਜ ਇਹ ਬੜੀ ਅਹਿਮ ਮੰਗ ਹੈ ਕਿ ਪਾਣੀਆਂ ਦਾ ਅਧਿਕਾਰ, ਮੌਲਿਕ ਅਧਿਕਾਰ, ਪੰਜਾਬ ਦੀ ਦਰਿਆਵਾਂ ਦੀ ਧਰਤੀ ਤਾਂ ਪੰਜਾਬ ਦਾ ਅਧਿਕਾਰ ਸਥਾਪਿਤ ਕਰੋ।
ਹੂੰ ਜੀ।
ਇਹਦੇ ਲਈ ਕਨਸਟੀਟਿਊਸ਼ਨ ਵੀ ਕਹਿੰਦਾ, ਇਸ ਲਈ ਰਿਪੇਰੀਅਨ ਪ੍ਰਿੰਸੀਪਲ ਵੀ ਹੈ।
ਹੂੰ
ਤਾਂ ਅੱਜ ਜੇ ਪੰਜਾਬ ਕੋਲ ਪਾਣੀ ਨਾ ਰਹੇ ਤਾਂ ਸਮਝਦੇ ਵੀ ਖੇਤੀਬਾੜੀ ਰਹੂਗੀ।
ਜੀ।
ਐਮ ਐਸ ਪੀ ਕਾਹਦੇ ਲਈ ਮੰਗਾਂਗੇ ਅਸੀਂ ਜੇ ਖੇਤੀਬਾੜੀ ਖਤਮ ਹੋਊਗੀ?
ਜੀ ਬਿਲਕੁਲ। ਹੂੰ
ਸੋ ਇਹ ਤਾਂ ਸਰਕਾਰ ਵੀ ਮੰਨਦੀ ਹੈ, ਪਾਰਲੀਮੈਂਟ 'ਚ ਵੀ ਆਇਆ ਹੈ ਕਿ ਪੰਜਾਬ ਨੂੰ ਆਉਣ ਵਾਲੇ ਸਮੇਂ 'ਚ ਪੰਜਾਬ ਨੇ ਬੰਜਰ ਬਣ ਜਾਣਾ, ਖੇਤੀਬਾੜੀ ਤਹਿਸ ਨਹਿਸ, ਵੱਡੀ ਪੱਧਰ 'ਤੇ ਮਾਈਗ੍ਰੇਸ਼ਨ ਹੋ।
ਹੂੰ ਹੂੰ ਜੀ ਜੀ।
ਇਸੇ ਕਰਕੇ ਹੈ ਨਾ ਕਿ ਢਾਈ ਤਿੰਨ ਸੌ ਬੱਚਾ ਹਰ ਰੋਜ਼ ਪੰਜਾਬ ਤੋਂ ਬਾਹਰ ਜਾਂਦਾ ਹੈ, ਕਿਉਂਕਿ ਖੇਤੀਬਾੜੀ ਕੋਈ ਨਹੀਂ, ਇੰਪਲਾਇਮੈਂਟ ਕੋਈ ਨਹੀਂ, ਸਕੋਪ ਕੋਈ ਨਹੀਂ।
ਹੂੰ ਬਿਲਕੁਲ। ਹੂੰ
ਪੰਜਾਬ ਦਾ ਵਾਤਾਵਰਨ ਪ੍ਰਦੂਸ਼ਿਤ ਹੋ ਰਿਹਾ, ਸਾਰੀ ਇੰਡਸਟਰੀ ਨਾ ਕੋਈ ਟਰੀਟਮੈਂਟ ਪਲਾਂਟ ਹੈ।
ਜੀ।
ਆਹ ਜੀਰੇ ਅਸੀਂ ਲੜੇ ਸੀ ਕਿਸਾਨ ਸ਼ਰਾਬ ਫੈਕਟਰੀ ਦੇ ਖਿਲਾਫ, ਚਾਲੀ ਪਿੰਡਾਂ ਦਾ ਪਾਣੀ ਪ੍ਰਦੂਸ਼ਿਤ ਹੋਇਆ, ਨਲਕਿਆਂ ਦਾ, ਬੋਰਾਂ ਦਾ, ਸਾਰਾ ਪਾਣੀ ਖਰਾਬ ਸੀ।
ਹੂੰ ਜੀ। ਹੂੰ ਜੀ।
ਤੇ ਪੰਜਾਬ ਦੀ ਸਾਰੀ ਇੰਡਸਟਰੀ ਕੋਈ ਟਰੀਟਮੈਂਟ ਪਲਾਂਟ ਨਹੀਂ, ਸਾਰਾ ਜਿਹੜਾ ਕੈਮੀਕਲ ਵਾਲਾ ਪਾਣੀ ਹੈ ਨਾ ਉਹ ਜ਼ਮੀਨ 'ਚ ਜਾਂਦਾ ਹੈ।
ਜੀ। ਹੂੰ ਹੂੰ ਜੀ ਜੀ ਜੀ।
ਸੋ ਇਹ ਬਹੁਤ ਗੰਭੀਰ ਖਤਰਾ ਹੈ।
ਹਾਂ।
ਫੈਡਰਲ ਢਾਂਚਾ, ਸੂਬਿਆਂ ਨੂੰ ਵੱਧ ਅਧਿਕਾਰ ਬਣਾ ਕੇ ਸਾਰੀਆਂ ਜਿਹੜੀਆਂ ਸਟੇਟਸ ਹੈ ਉਹਨਾਂ ਨੂੰ ਪੰਚਾਇਤਾਂ ਦੇ ਸਮਾਨ ਬਣਾ ਦਿੱਤਾ ਗਿਆ।
ਹਾਂ। ਹਾਂ।
ਇਹ ਕੁਝ ਮੁੱਦੇ ਨੇ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਅੱਜ ਦੇਸ਼ ਦਾ ਸਾਰਾ ਕਿਸਾਨ ਵੱਡੀ ਗਿਣਤੀ ਟਰੈਕਟਰ ਲੈ ਕੇ ਸੜਕਾਂ ਦੇ ਉਤਰਿਆ।
ਜੀ। ਹੂੰ ਹਾਂ। ਜੀ।
ਇਹ ਸੰਕੇਤ ਦੇਣ ਲਈ ਕਿ ਜੇ Modi ਸਰਕਾਰ ਕੰਧਾਂ ਦੇ ਲਿਖਿਆ ਨਾ ਪੜ੍ਹੇ ਤਾਂ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਅੰਦੋਲਨ ਇਹਨਾਂ ਮੁੱਦਿਆਂ ਦੇ ਉੱਪਰ, ਐਮ ਐਸ ਪੀ ਲਈ, ਕਰਜ਼ਾ ਮੁਕਤੀ ਲਈ, ਕਿਸਾਨਾਂ ਮਜ਼ਦੂਰਾਂ ਦਾ ਟੋਟਲ ਕਰਜ਼ਾ।
ਹੂੰ ਜੀ। ਹੂੰ ਹੂੰ ਜੀ।
ਇਹ ਤਾਂ ਕਹਿੰਦੇ ਸੀ ਨਾ ਦੋ ਹਜ਼ਾਰ ਚੌਦਾਂ ਦੇ ਵਿੱਚ ਕਿ ਦੋ ਹਜ਼ਾਰ ਬਾਈ 'ਚ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ।
ਹਾਂਜੀ।
ਸਾਡੀ ਤਾਂ ਆਮਦਨ ਹੁਣ ਘਟ ਗਈ ਹੈ।
ਹੂੰ
ਦੋ ਲੱਖ ਪਚਾਨਵੇਂ ਹਜ਼ਾਰ ਦਾ ਪ੍ਰਤੀ ਕਿਸਾਨ ਪੰਜਾਬ ਦਾ ਕਰਜ਼ਾਈ ਹੈ, ਜਿਹੜਾ ਕਿ ਸਾਰੇ ਦੇਸ਼ ਤੋਂ ਜ਼ਿਆਦਾ ਹੈ।
ਜੀ। ਹੂੰ
ਇਸ ਲਈ ਹੁਣ ਜਿਹੜਾ ਕਾਰਪੋਰੇਟ ਸੈਕਟਰ ਹੈ, ਅਡਾਨੀ ਅੰਬਾਨੀ, ਉਹਨਾਂ ਦੇ ਤਾਂ ਕਰਜ਼ਿਆਂ ਦੇ ਉੱਪਰ ਲੀਕ ਮਾਰੀ ਜਾ ਰਹੀ ਹੈ।
ਜੀ।
ਪਿਛਲੇ ਨੌਂ ਸਾਲਾਂ ਦੇ ਵੀ ਤੁਹਾਡੀ ਜਾਣਕਾਰੀ ਲਈ Modi ਸਰਕਾਰ ਨੇ ਪੰਦਰਾਂ ਲੱਖ ਕਰੋੜ ਰੁਪਇਆ ਜਿਹੜਾ ਕਾਰਪੋਰੇਟ ਦਾ ਰਾਈਟ ਆਫ ਕੀਤਾ, ਮਾਫ ਕੀਤਾ।
ਬਿਲਕੁਲ ਹੂੰ ਜੀ, ਹੂੰ
ਇਹ ਕਿਸਾਨ ਜਿਹੜੇ ਅੰਨਦਾਤਾ ਨੇ, ਸਾਰੇ ਦੇਸ਼ ਦਾ ਢਿੱਡ ਭਰ ਰਹੇ ਹੈ। Modi ਵੀ ਸਾਡੀ ਰੋਟੀ ਖਾਂਦਾ, ਅਡਾਨੀ ਵੀ ਸਾਡੀ ਰੋਟੀ ਖਾਂਦਾ, ਅਮਿਤ ਸ਼ਾਹ ਵੀ ਰੋਟੀ ਖਾਂਦਾ, ਤਾਂ ਇਹਨਾਂ ਨੇ ਤਾਂ ਗੋਬਾ ਪੜਨ ਨੂੰ ਤਿਆਰ ਨਹੀਂ।
ਹੂੰ ਜੀ, ਜੀ ਪੰਗੂ ਸਾਹਿਬ, ਮੇਰਾ ਸਵਾਲ ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਅੱਜ ਟਰੈਕਟਰ ਮਾਰਚ ਹੋਇਆ, ਤੁਸੀਂ ਦੱਸਿਆ ਛੱਬੀ ਜਨਵਰੀ ਤੇ ਵੀ ਹਾਲੇ ਵੀ ਕਿਸਾਨ ਇਕੱਠੇ ਨੇ, ਕਿਸਾਨ ਜਥੇਬੰਦੀਆਂ ਇਕੱਠੀਆਂ ਨੇ, ਹਾਲੇ ਵੀ ਸਰਕਾਰ ਨੂੰ ਓਨਾ ਹੀ ਸਾਡੇ ਤੋਂ ਡਰ ਜਾਣਾ ਚਾਹੀਦਾ ਜਿੰਨਾ ਕਿ ਦਿੱਲੀ ਦੀਆਂ ਬਰੂਹਾਂ ਤੇ ਜਦੋਂ ਬੈਠੇ ਸੀ ਉਦੋਂ ਉਹਨਾਂ ਨੂੰ ਡਰ ਸੀ।
ਅੱਜ ਬਹੁਤ ਵੱਡਾ ਇਹ ਹੈ।
ਪਰ ਸਵਾਲ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਪਲਾਨ, ਕਿਸ ਤਰ੍ਹਾਂ ਦਾ ਅੰਦੋਲਨ ਹੈ, ਇਹ ਅਸੀਂ ਵੀ ਜਾਣਦੇ ਹਾਂ ਕਿ ਬਹੁਤਾ ਤੁਸੀਂ ਨਹੀਂ ਦੱਸ ਸਕਦੇ, ਪਰ ਫਿਰ ਵੀ ਕਿਸ ਤਰ੍ਹਾਂ ਦੀ ਪਲੈਨਿੰਗ ਹੈ ਜਿਹੜੀ ਆਉਣ ਵਾਲੇ ਸਮੇਂ ਦੇ ਲਈ ਹੋ ਸਕਦੀ ਹੈ?
ਦੇਖੋ, ਪਲੈਨਿੰਗ ਤੁਹਾਡੇ ਸਾਹਮਣੇ ਇਹ ਪਲੈਨਿੰਗ ਦਾ ਟ੍ਰੇਲਰ ਅੱਜ ਦਿਖਾਇਆ ਨਾ।
ਜੀ। ਹਾਂ,
ਦੇਸ਼ ਦੀ ਪੰਜ ਸੌ ਥਾਵਾਂ ਤੇ ਜੇ ਕਿਸਾਨ ਮਜ਼ਦੂਰ ਟਰੈਕਟਰ ਲੈ ਕੇ ਸੜਕਾਂ ਤੇ ਉਤਰੇ ਹੈ, ਇਹ ਇੱਕ ਟ੍ਰੇਲਰ ਹੈ।
ਹੂੰ ਜੀ।
ਅਸੀਂ ਦਿੱਲੀ ਵੀ ਟ੍ਰੇਲਰ ਦਿਖਾਇਆ ਤੇਰਾਂ ਮਹੀਨੇ ਲੜ ਕੇ ਕਿ ਪ੍ਰੋਲੋਂਗ ਸਟਰਗਲ ਔਰ ਪੀਸਫੁਲ।
ਜੀ ਹਾਂਜੀ।
ਜੇ ਪੀਸਫੁਲ ਪ੍ਰੋਲੋਂਗ ਸਟਰਗਲ ਕਰੀਏ ਤਾਂ ਸਰਕਾਰਾਂ ਨੂੰ ਝੁਕਾਇਆ ਜਾ ਸਕਦਾ।
ਬਿਲਕੁਲ।
ਸਾਡੇ ਤਰੀਕੇ ਤੋਂ ਸਿੱਖਿਆ ਵਿਦੇਸ਼ਾਂ ਨੇ ਵੀ।
ਜੀ।
ਤੁਹਾਡੇ ਸਾਹਮਣੇ ਹਾਲੈਂਡ ਇੱਕ ਦੇਸ਼ ਹੈ ਜਿੱਥੇ ਦੇ ਕਿਸਾਨ ਟਰੈਕਟਰ ਲੈ ਕੇ ਸੜਕਾਂ ਦੇ ਉਤਰੇ, ਵੱਡੇ ਮੁਜ਼ਾਹਰੇ ਕੀਤੇ, ਔਰ ਜਦੋਂ ਉੱਥੇ ਇਲੈਕਸ਼ਨ ਹੋਈ ਉਹਨੂੰ ਕਿਸਾਨਾਂ ਦੀ ਸਰਕਾਰ ਬਣ ਗਈ ਉੱਥੇ।
ਬਿਲਕੁਲ, ਹੂੰ ਜੀ, ਬਿਲਕੁਲ।
ਅੱਜ ਜਰਮਨੀ ਤੁਸੀਂ ਦੇਖੋ, ਜਰਮਨੀ ਸਰਕਾਰ ਨੇ ਕੇਵਲ ਡੀਜ਼ਲ ਤੋਂ ਸਬਸਿਡੀ ਘਟਾਈ ਸੀ।
ਹੂੰ ਹੂੰ
Modi ਦਾ ਬੜਾ ਕੁਝ ਘਟਾ ਰਿਹਾ ਨਾ, ਸਾਡੀਆਂ ਜ਼ਮੀਨਾਂ ਵੀ ਖੋਹਣ ਨੂੰ ਤੁਰਿਆ ਹੋਇਆ ਇਹ, ਖੇਤੀ ਕਾਨੂੰਨ ਬਣਾਏ ਸੀ, ਹਰ ਚੀਜ਼ ਕਾਰਪੋਰੇਟਸ ਨੂੰ ਦੇ ਰਿਹਾ, ਉਜਾੜਨ ਦੇ ਦਾਅ ਹੈ।
ਹੂੰ ਹਾਂਜੀ। ਹੂੰ
ਉਹਨਾਂ ਨੇ ਡੀਜ਼ਲ ਦੀ ਸਬਸਿਡੀ ਘਟਾਈ ਸੀ।
ਜੀ।
ਸਬਸਿਡੀ ਘਟਾਉਣ ਕਰਕੇ ਸਾਰੇ ਕਿਸਾਨ ਜਰਮਨੀ ਦੇ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੇ ਸੜਕਾਂ ਦੇ ਉੱਪਰ ਉਤਰ ਆਏ, ਸੜਕਾਂ ਦੇ ਉੱਪਰ ਉਤਰੇ, ਉਹਨਾਂ ਨੇ ਪਿੰਡਾਂ ਦੇ ਵਿੱਚੋਂ ਕੂੜਾ ਕਰਕਟ ਗੰਦ ਚੱਕ ਕੇ ਭਰ ਕੇ ਕਾਰਪੋਰੇਟ ਜਿਹੜੇ ਆ ਨਾ, ਉਹਨਾਂ ਦੇ ਵੱਡੇ ਅਫਸਰ, ਮਲਟੀਨੈਸ਼ਨਲ ਕੰਪਨੀ ਦੇ ਆਫਿਸ, ਉਹਨਾਂ ਤੋਂ ਸਪਰੇਆਂ ਸ਼ੁਰੂ ਕਰਤੀਆਂ।
ਹੂੰ ਜੀ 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 ਹੂੰ ਹੂੰ ਜੀ, ਹਾਂਜੀ, ਬਿਲਕੁਲ।
ਇੱਕ ਤਰੀਕਾ ਹੈ ਇਹ, ਮਤਲਬ ਦੇਸ਼ ਦੇ ਕਿਸਾਨਾਂ ਤੋਂ ਪੰਜਾਬ ਦੇ ਕਿਸਾਨਾਂ ਜੋ ਸਿਖਾਇਆ ਤਾਂ ਅੰਤਰ ਅੰਤਰਰਾਸ਼ਟਰੀ ਪੱਧਰ ਤੇ ਵੀ ਸਿੱਖ ਰਹੇ ਹੈ।
ਹੂੰ ਹੂੰ ਸਿੱਖਿਆ ਸਾਡੇ ਤੋਂ ਹੈ। ਜੀ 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 ਹਾਂਜੀ, ਹੂੰ ਹਾਂ।
ਅਮਰੀਕਾ ਵਰਗੇ ਵੱਡੇ ਸ਼ਹਿਰਾਂ ਦੇ ਵਿੱਚ ਟਰੈਕਟਰ ਲੈ ਕੇ ਪ੍ਰੋਟੈਸਟ ਕਰ ਰਹੇ ਹੈ ਕਿਸਾਨ, ਇੱਕ ਜਾਗਰਤੀ ਹੈ। ਮੈਂ ਇਹ ਕਹਿੰਦਾ ਵੀ ਜੇ Modi ਦੋ ਹਜ਼ਾਰ ਚੌਵੀ ਚ ਦੁਬਾਰਾ ਆਉਂਦਾ ਹੈ ਤਾਂ ਦੇਸ਼ ਨੂੰ ਬੜਾ ਗੰਭੀਰ ਖਤਰਾ ਹੈ।
ਹਾਂਜੀ ਹੂੰ ਜੀ।
ਦੇਸ਼ ਨੇ ਟੁੱਟਣਾ ਹੈ, ਸੰਵਿਧਾਨ ਨੇ ਖਤਮ ਹੋਣਾ ਹੈ, ਜਮਹੂਰੀਅਤ ਨੇ ਖਤਮ ਹੋਣਾ ਹੈ, ਫੰਡਾਮੈਂਟਲ ਰਾਈਟਸ ਨੇ ਖਤਮ ਹੋਣਾ ਹੈ।
ਹਾਂਜੀ, ਹੂੰ ਜੀ।
ਇੱਥੇ ਇੱਕ ਪ੍ਰਧਾਨਗੀ ਤਰਜ਼ ਦੀ ਜਿਹੜੀ ਸਰਕਾਰ ਕਾਇਮ ਕਰਨੀ ਹੈ, ਜਿਸ ਤਰ੍ਹਾਂ ਅਮਰੀਕਾ 'ਚ ਹੈ, ਰਸ਼ੀਆ 'ਚ ਹੈ, ਕਿ ਇੱਕ ਵਾਰੀ ਹਾਕਮ ਬਣ ਗਿਆ ਜਾਣਾ ਹੀ ਨਹੀਂ।
ਹੂੰ ਬਿਲਕੁਲ।
ਸੋ ਇਹ ਦੇਸ਼ ਦੀ ਸੰਵਿਧਾਨ ਦੀ ਸਪਿਰਿਟ ਦੇ ਉਲਟ ਹੈ।
ਜੀ।
ਅਸੀਂ ਅੱਜ ਇਕੱਠੇ ਹੋਏ ਹਾਂ, ਕਿਸਾਨ, ਮਜ਼ਦੂਰ, ਆਮ ਲੋਕ ਇਕੱਠੇ ਹੋ ਰਹੇ ਹੈ, ਦੇਸ਼ ਬੜੀਆਂ ਕੁਰਬਾਨੀਆਂ ਨਾਲ ਬਣਿਆ, ਵੈਸੇ ਥੋੜ੍ਹਾ ਬਣਿਆ ਸੀ।
ਜੀ ਜੀ।
ਜੇ ਆਜ਼ਾਦੀ ਆਈ ਹੈ, ਆਜ਼ਾਦੀ ਲਈ ਕਲੋਨੀਅਲ ਮਾਈਂਡ ਸੈਟ ਜਿਹੜਾ Modi ਜੀ ਕਹਿੰਦੇ ਨੇ, ਉਹ ਇਸ ਤਰ੍ਹਾਂ ਸੜਕਾਂ ਦੇ ਨਾਂ ਬਦਲ ਕੇ ਥੋੜ੍ਹਾ ਹੋ ਜਾਣੀ ਹੈ।
ਹਾਂ। ਜੀ ਜੀ।
ਜਾਂ ਆਪਾਂ ਕੋਈ ਕਹੀਏ ਵੀ ਫਲਾਣੀ ਬਿਲਡਿੰਗ ਦਾ ਨਾਂ ਬਦਲਤਾ ਜੀ, ਕਲੋਨੀਅਲ ਮਾਈਂਡ ਸੈਟ colonial mind set ਤਾਂ ਇੱਕ ਸਪਿਰਿਟ, ਇੱਕ ਸੰਵਿਧਾਨ, ਇੱਕ ਪਾਲਿਸੀ ਬਣਾਉਣ ਨਾਲ ਹੋਣਾ।
ਖੇਡ ਥੋੜ੍ਹੀ ਹੈ ਇਹ। ਜੀ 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 ਜੀ
ਪਾਲਿਸੀ ਦੇ ਇਸਦੇ ਖਿਲਾਫ ਬਣਾ ਰਿਹਾ ਨਾ।
ਜੀ।
ਪਾਰਲੀਮੈਂਟ ਨਵੀਂ ਬਿਲਡਿੰਗ ਦੇ ਉਦਘਾਟਨ ਕੀਤਾ ਪਿੱਛੇ, ਉਹਦੇ ਵੀ ਜਿਹੜਾ ਦੇਸ਼ ਦੇ ਸੰਵਿਧਾਨ ਦੀਆਂ ਕਾਪੀਆਂ ਵੰਡੀਆਂ, ਉਹਦੇ ਵਿੱਚ ਸੈਕੂਲਰ, ਡੈਮੋਕ੍ਰੈਟਿਕ, ਸੋਸ਼ਲਿਸਟ ਸ਼ਬਦ ਗੈਰ ਹਾਜ਼ਰ ਸਨ।
ਹੂੰ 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 ਜੀ।
ਉਹ ਕਿੱਥੋਂ ਬਣਾ ਲਿਆ ਇਹਨਾਂ ਨੇ ਆਪਣੇ ਆਪ ਹੀ?
ਜੀ।
ਵੀ ਉਹ ਸੰਵਿਧਾਨ ਨੂੰ ਜਿਹੜਾ ਇੰਨੀਆਂ ਕੁਰਬਾਨੀਆਂ ਕਰਕੇ ਬਣਿਆ, ਤਾਂ ਉਹਨੂੰ ਸਾਰਾ ਖਤਮ ਕਰੋਗੇ ਤੁਸੀਂ?
ਜੀ।
ਉਹਦਾ secular character, federal character, democratic character, socialist character ਖਤਮ ਕਰੋਗੇ ਤਾਂ ਫਿਰ ਦੇਸ਼ ਕਿਸ ਤਰ੍ਹਾਂ ਰਹੇਗਾ?
ਹੂੰ ਜੀ ਜੀ। ਆਉਣ ਵਾਲੇ ਜੀ ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਇੱਕ ਚੈਲੰਜ Modi ਸਰਕਾਰ ਦੇ ਲਈ ਹੋ ਸਕਦਾ ਹੈ ਵੀ ਹਜੇ ਕਿਸਾਨ ਹੈ ਜਿਹੜੇ ਉਹ ਬੈਠੇ ਨਹੀਂ ਹੈ, ਹਲੇ ਕਿਸਾਨ ਉਨੇ ਹੀ ਜਾਗਰੂਕ ਹੈ ਜਿੰਨੇ ਦਿੱਲੀ 'ਚ ਬੈਠੇ ਸੀਗੇ।
ਸੋ ਅੱਜ ਲੜਾਈ ਬਹੁਤ ਵੱਡੀ ਹੈ। ਮੈਂ ਕਹਿੰਦਾ ਵੀ ਦਿੱਲੀ ਅੰਦੋਲਨ ਤੋਂ ਵੱਡਾ ਚੈਲੰਜ Modi ਨੂੰ ਸਾਹਮਣਾ ਕਰਨਾ ਪੈਣਾ ਜੇ Modi ਦੁਬਾਰਾ ਆਉਂਦਾ, ਉਸ ਤੋਂ ਹੀ ਵੱਡਾ।
ਹੂੰ ਅੱਛਾ ਜੀ। ਹੂੰ ਹੂੰ ਜੀ।
ਦੋ ਮੰਗਾਂ ਪ੍ਰਮੁੱਖ ਨੇ ਸਾਰੇ ਦੇਸ਼ ਦੇ ਵਿੱਚ, ਸਾਰੀਆਂ ਕਿਸਾਨੀ ਜਿਣਸਾਂ ਦੀ ਐਮ ਐਸ ਪੀ ਤੇ ਖਰੀਦ ਦੀ ਗਰੰਟੀ, ਜਿਹਨੂੰ ਅਸੀਂ ਲੀਗਲ ਸਟੇਟਸ ਕਹਿੰਦੇ ਹਾਂ, ਟੋਟਲ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ।
ਹੂੰ ਜੀ ਜੀ। ਜੀ।
ਨੰਬਰ ਤਿੰਨ, ਕਿਸਾਨਾਂ ਮਜ਼ਦੂਰਾਂ ਦੀ ਸੋਸ਼ਲ ਸਿਕਿਉਰਿਟੀ ਦਸ ਹਜ਼ਾਰ ਰੁਪਏ ਮਹੀਨਾ।
ਹੂੰ ਹੂੰ
ਹੁਣ ਸੱਠ ਸਾਲ ਦੇ ਮੁਲਾਜ਼ਮ ਰਿਟਾਇਰ ਹੁੰਦੇ ਨੇ, ਉਸ ਤੋਂ ਬਾਅਦ ਪੈਨਸ਼ਨ ਲੱਗ ਜਾਂਦੀ ਹੈ।
ਹੂੰ ਜੀ।
ਕਿਸਾਨ ਸੱਠ ਪੈਂਹਠ ਸਾਲ ਦਾ ਕੰਮ ਕਰਨ ਯੋਗ ਨਹੀਂ ਰਹਿੰਦਾ, ਮੰਜੇ 'ਤੇ ਪੈ ਜਾਂਦਾ।
ਹੂੰ ਹੂੰ ਜੀ।
ਦੇਸ਼ ਦਾ ਅੰਨਦਾਤਾ ਢਿੱਡ ਭਰਦਾ, ਉਹਦੀ ਸਿਕਿਉਰਿਟੀ ਕੋਈ ਵੀ ਨਹੀਂ ਹੈ, ਸਮਾਜ ਸੁਰੱਖਿਆ ਕੋਈ ਨਹੀਂ ਹੈ।
ਹੂੰ
ਇਸ ਲਈ ਕੁਝ ਮੁੱਦੇ ਨੇ ਜਿਹੜੇ ਪ੍ਰਥਮ ਦੇਸ਼ 'ਚ ਬਣੇ ਹੋਏ, ਕਿਉਂਕਿ ਸਾਡਾ ਦੇਸ਼ ਐਗਰੀਕਲਚਰ, ਖੇਤੀਬਾੜੀ ਪ੍ਰਧਾਨ ਦੇਸ਼ ਹੈ, ਸਾਡੀ ਇਕੋਨਮੀ ਵੀ ਖੇਤੀਬਾੜੀ ਦੀ ਹੈ।
ਹੂੰ ਹੂੰ ਜੀ ਬਿਲਕੁਲ।
ਤੁਸੀਂ ਕਰੋਨਾ 'ਚ ਦੇਖਿਆ ਨਹੀਂ, ਕਰੋਨਾ 'ਚ industry sector, service sector, manufacturing sector ਸਾਰੇ ਨੈਗੇਟਿਵ ਚਲੇ ਗਈ ਗਰੋਥ।
ਹੂੰ ਹੂੰ ਹੂੰ
ਕੇਵਲ ਇੱਕ ਖੇਤੀਬਾੜੀ ਸੈਕਟਰ ਸੀ ਜਿਹਦੀ ਗਰੋਥ ਦੋ ਪਰਸੈਂਟ ਵਧੀ ਸੀ ਕਰੋਨਾ 'ਚ।
ਜੀ।
ਕਿਸਾਨ ਨੇ ਕੰਮ ਨਹੀਂ ਛੱਡਿਆ, ਉਹ ਨਾ ਕਰੋਨਾ ਨੂੰ ਡਰਿਆ, ਨਾ ਅਸੀਂ ਐਜੀਟੇ ਐਜੀਟੇਸ਼ਨ ਕਰਦੇ ਡਰੇ, ਨਾ ਕਿਸਾਨ ਖੇਤਾਂ 'ਚ ਕੰਮ ਕਰਦਾ ਡਰਿਆ।
ਹੂੰ ਹੂੰ ਜੀ ਜੀ।
ਇਸ ਲਈ ਜੇ ਇੱਕ ਖੇਤੀਬਾੜੀ ਖੇਤਰ ਦੇਸ਼ ਦੇ ਵਿਕਾਸ ਦਰ 'ਚ ਵਾਧਾ ਕਰਦਾ ਔਰ ਜੇ ਦੇਸ਼ ਦੀ ਵਿਕਾਸ ਦਰ ਨੂੰ ਵਧਾਉਣਾ ਹੈ, ਜਿਵੇਂ Modi ਕਹਿੰਦਾ ਨਾ ਕਿ ਨੰਬਰ ਤਿੰਨ ਇਕੋਨਮੀ ਬਣਾ ਦੇਣੀ ਹੈ, ਆ ਅਮਰੀਕਾ ਤੇ ਚਾਈਨਾ ਤੋਂ ਬਾਅਦ ਆਹ ਖੇਤੀਬਾੜੀ ਖੇਤਰ ਨੇ ਬਣਾਉਣੀ ਹੈ ਇਹ, ਜਿਹਦੇ ਸੱਤਰ ਪਰਸੈਂਟ ਲੋਕ ਜਿਹਦੇ ਪਰ ਆਧਾਰਿਤ ਨੇ ਔਰ ਜਿਹੜਾ ਸਾਰਾ ਅਨਾਜ ਹੈ ਹੋਰ ਹੈ ਉਹ ਖੇਤਾਂ 'ਚੋਂ ਪੈਦਾ ਹੁੰਦਾ।
ਹੂੰ ਹੂੰ ਜੀ। ਹੂੰ ਹੂੰ ਜੀ। ਜੀ। ਜੀ।
ਦੇਸ਼ ਦੀ ਜਨਤਾ ਨੂੰ ਉਹ ਅਨਾਜ ਚਾਹੀਦਾ। ਵਰਲਡ ਪੱਧਰ ਦੇ ਉੱਪਰ ਤੁਹਾਡੀ ਜਾਣਕਾਰੀ ਲਈ ਅਨਾਜ ਦਾ ਬੜਾ ਭਾਰੀ ਸੰਕਟ ਹੈ, ਬਹੁਤ ਭਾਰੀ ਸੰਕਟ ਹੈ।
ਜੀ। ਹੂੰ ਜੀ। ਪੰਗ ਪੰਗੂ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ ਜੀ, ਬਹੁਤ ਧੰਨਵਾਦ।
ਜੀ। ਸੋ ਇਹ ਸਨ ਪ੍ਰੇਮ ਸਿੰਘ ਭੰਗੂ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਉਮੀਦ ਕਰਦੇ ਹਾਂ ਕਿ ਤੁਸੀਂ ਇਹਨਾਂ ਵਿਚਾਰਾਂ ਨੂੰ ਸੁਣੋਗੇ ਤੇ ਨਾਲ ਨਾਲ ਇਹਨਾਂ ਤੇ ਅਸਰ ਵੀ ਕਰੋਗੇ, ਕਿਉਂਕਿ ਜਿਹੜਾ ਪੰਜਾਬ ਹੈ, ਪੰਜਾਬ ਤੋਂ ਇਲਾਵਾ ਪੂਰਾ ਭਾਰਤ ਹੈ, ਉਹ ਕਿਸਾਨੀ ਦੇ ਉੱਪਰ ਖੜਾ ਹੈ। ਸੋ ਤੁਸੀਂ ਤੁਹਾਨੂੰ ਵਿਚਾਰ ਕਿਸ ਤਰ੍ਹਾਂ ਦੇ ਲੱਗੇ, ਉਹ ਕਮੈਂਟ ਬਾਕਸ ਦੇ ਜ਼ਰੀਏ ਜ਼ਰੂਰ ਦੱਸੋ। ਹੁਣ ਸਾਨੂੰ ਦਿਓ ਆਗਿਆ, ਧੰਨਵਾਦ।